ਸ਼ੰਭੂ ਬਾਰਡਰ ਖੁੱਲ੍ਹਣ ਜਾ ਰਿਹਾ। ਕੀ ਭਗਵੰਤ ਮਾਨ ਸਮੇਂ-ਸਮੇਂ ਤੇ ਕਿਸਾਨ ਆਗੂਆਂ ਨੂੰ ਵਰਤ ਰਹੇ ਨੇ? ਸ਼ੰਭੂ ਬਾਰਡਰ ਖੁੱਲ੍ਹਣ ਦੇ ਨਾਲ ਨਾਲ ਚਰਚਾ ਇਹ ਵੀ ਹੈ ਕਿ ਲੋੜ ਪੈਣ ਤੇ ਕਿਸਾਨ ਅੰਦੋਲਨ ਨੂੰ ਹਵਾ ਦੇਣੀ ਤੇ ਆਪਣੇ ਤੇ ਪੈਂਦੀ ਦੇਖ ਕਿਸਾਨੀ ਅੰਦੋਲਨ ਦਾ ਸੰਘ ਘੁੱਟਣ ਦਾ ਕੰਮ ਕਰਨਾ, ਕੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਇਸ ਰਾਹ ਤੇ ਪੈ ਚੁੱਕੀ ਹੈ? ਇਹਦੀਆਂ ਦੋ ਤਿੰਨ ਤਾਜ਼ਾ ਉਦਾਹਰਨਾਂ ਸਾਹਮਣੇ ਆਈਆਂ ਨੇ, ਇਹਨਾਂ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਲਗਭਗ ਸਾਲ ਦਾ ਸਮਾਂ ਹੋ ਚੱਲਿਆ, ਇੱਕ ਸਾਲ ਲਗਭਗ ਪੂਰਾ ਹੋਣ ਵਾਲਾ। ਇਸ ਸਮੇਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਬੜਾ ਅੱਤਿਆਚਾਰ ਹੋਇਆ, ਕਈ ਮੌਤਾਂ ਹੋ ਚੁੱਕੀਆਂ ਨੇ, ਕਈ ਸ਼ਹਾਦਤਾਂ ਹੋ ਚੁੱਕੀਆਂ ਨੇ। ਹੁਣ ਕਿਸਾਨਾਂ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦਾ ਐਲਾਨ ਕੀਤਾ ਤਾਂ ਪੁਲਿਸ ਉਹਨਾਂ ਨੂੰ ਚੁੱਕ ਕੇ ਲੁਧਿਆਣੇ ਲੈ ਗਈ ਤੇ ਉਹਨਾਂ ਨੂੰ ਕਿਸੇ ਨਾਲ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ। ਕੀ ਪੰਜਾਬ ਪੁਲਿਸ ਆਪਣੇ ਉਸੇ ਰੰਗ 'ਚ ਪਰਤਦੀ ਹੈ ਜਿਹੜਾ ਰੰਗ ਉਹ ਪਹਿਲਾਂ ਦਿਖਾਉਂਦੀ ਰਹੀ ਸੱਤਾ ਦੇ ਇਸ਼ਾਰਿਆਂ ਦੇ ਉੱਤੇ? ਕੀ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਵਾਲੇ ਰਾਹ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ? ਹੁਣ ਸਵਾਲ ਇਹ ਹੈ ਕਿ ਜਦੋਂ ਤਾਂ ਲੋਕ ਸਭਾ ਚੋਣਾਂ ਨਜ਼ਦੀਕ ਸੀ, ਉਦੋਂ ਇਸ ਕਿਸਾਨੀ ਅੰਦੋਲਨ ਨੂੰ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਨੇ ਖੁੱਲ੍ਹੀ ਛੁੱਟੀ ਦਿੱਤੀ, ਕਿਸੇ ਨੂੰ ਰੋਕਿਆ ਨਹੀਂ ਗਿਆ, ਕਿਸੇ ਨੂੰ ਟੋਕਿਆ ਨਹੀਂ ਗਿਆ। ਤੇ ਅੱਜ ਜਦੋਂ ਕੋਈ ਚੋਣ ਨਹੀਂ, ਕੁਝ ਨਹੀਂ, ਉਸ ਸਮੇਂ ਬਠਿੰਡੇ 'ਚ ਵੀ ਕਿਸਾਨ ਚੱਕ ਲਏ ਗਏ ਖਨੌਰੀ ਬਾਰਡਰ ਜਾਂਦੇ ਹੋਏ ਤੇ ਉੱਥੇ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਚੱਕਿਆ ਗਿਆ ਤੇ ਉੱਥੇ ਵੀ ਜਿਹੜਾ ਕਹਾ ਸੁਣੀ ਹੋਈ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਕਿਸਾਨ ਅੰਦੋਲਨ ਨੂੰ ਕੀ ਆਪਣੇ ਫਾਇਦੇ ਨਫੇ ਨੁਕਸਾਨ ਦੇ ਹਿਸਾਬ ਦੇ ਨਾਲ ਤੋਲ ਕੇ ਡੀਲ ਕਰ ਰਹੇ ਨੇ? ਕਿ ਉਹਨੂੰ ਵਰਤਣ ਦੀ ਕੋਸ਼ਿਸ਼ ਪਹਿਲਾਂ ਕੀਤੀ ਗਈ, ਹੁਣ ਜਦੋਂ ਪਤਾ ਹੈ ਕਿ ਕੁਝ ਹੋਣਾ ਨਹੀਂ, ਕੋਈ ਬਹੁਤਾ ਕੁਝ ਕਰੰਟ ਨਹੀਂ ਹੈ ਕਿਸਾਨ ਅੰਦੋਲਨ 'ਚ ਇਸ ਸਮੇਂ, ਤਾਂ ਹੁਣ ਭਗਵੰਤ ਮਾਨ ਸਰਕਾਰ ਕਿਸਾਨਾਂ ਨੂੰ ਰਾਹ 'ਚੋਂ ਚੱਕ ਰਹੀ ਹੈ। ਕਿਸਾਨਾਂ ਨੂੰ ਕਿੱਥੋਂ ਹੁਕਮ ਆ ਰਹੇ ਨੇ, ਦੱਸਿਆ ਤਾਂ ਜਾਵੇ ਨਾ ਵੀ ਕੌਣ ਦੇ ਰਿਹਾ। ਕੇਂਦਰ ਸਰਕਾਰ ਕੀ ਸਿੱਧਾ ਦਖਲਅੰਦਾਜ਼ੀ ਕਰ ਰਹੀ ਹੈ? ਕਿ ਪੰਜਾਬ ਪੁਲਿਸ ਕੇਂਦਰ ਦੇ ਅਧੀਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਅਧੀਨ ਹੈ? ਇਹ ਹੁਣ ਵੱਡੇ ਸਵਾਲ ਨੇ ਤੇ ਕਿਸਾਨ ਆਗੂਆਂ ਦੇ ਲਈ ਵੀ ਸੋਚਣ ਤੇ ਸਮਝਣ ਦੀ ਗੱਲ ਹੈ ਤੇ ਉਹਨਾਂ ਕਿਸਾਨਾਂ ਦੇ ਲਈ ਵੀ ਜਿਹੜੇ ਕਹਿੰਦੇ ਕਿ ਸਾਨੂੰ 24 ਘੰਟੇ ਬਿਜਲੀ ਮਿਲਦੀ ਹੈ ਤੇ ਬਾਕੀ ਭਾਵੇਂ ਜੋ ਕੁਝ ਮਰਜ਼ੀ ਹੁੰਦਾ ਰਹੇ। ਕਿਸਾਨ ਯੂਨੀਅਨਾਂ ਨੂੰ ਵੀ ਇਸ ਗੱਲ ਤੇ ਗੌਰ ਕਰਨ ਦੀ ਲੋੜ ਹੈ ਕਿ ਆਖਰਕਾਰ ਅੰਦੋਲਨ ਨੂੰ ਕਿਸ ਪ੍ਰਕਾਰ ਚਲਾਇਆ ਜਾਣਾ ਚਾਹੀਦਾ, ਕਿ ਸਰਕਾਰੀ ਸ਼ਹਿ ਦੇ ਉੱਤੇ ਜਾਂ ਹਫੜਾ ਦਫੜੀ ਦੇ ਵਿੱਚ ਦਿੱਲੀ ਜਾਣ ਦਾ ਐਲਾਨ ਕਰ ਦੇਣਾ ਤੇ ਉਸ ਤੋਂ ਬਾਅਦ ਚੀਜ਼ਾਂ ਆਪਣੇ ਕੰਟਰੋਲ ਤੋਂ ਗਵਾ ਲੈਣੀਆਂ ਤੇ ਸਰਕਾਰੀ ਤੇ ਏਜੰਸੀਆਂ ਦੇ ਹੱਥ 'ਚ ਖੇਡੀ ਜਾਣਾ, ਇਹ ਹੁਣ ਸਵਾਲ ਨੇ। ਕਿਸਾਨ, ਆਮ ਕਿਸਾਨ ਜਥੇਬੰਦੀਆਂ ਤੋਂ ਅਗਵਾਈ ਲੈਂਦਾ, ਸਮੇਂ-ਸਮੇਂ ਤੇ ਲੈਂਦਾ ਆ ਤੇ ਲੈਂਦੀ ਲੈਣੀ ਚਾਹੀਦੀ ਵੀ ਹੈ।
ਕਿਸਾਨਾਂ ਦਾ ਏਕਾ ਹੀ ਉਹਨਾਂ ਨੂੰ ਜਿਹੜਾ ਸੰਕਟ ਆ ਉਸ ਚੋਂ ਕੱਢ ਸਕਦਾ ਹੈ ਤੇ ਉਸ ਦੇ ਵਿੱਚ ਜਿਹੜਾ ਉਹਨਾਂ ਨੂੰ ਅੱਜ ਦੇ ਦੌਰ ਦੇ ਵਿੱਚ ਜਿਹੜਾ ਉਹਨਾਂ ਤੇ ਅੱਤਿਆਚਾਰ ਹੋ ਰਿਹਾ ਉਹਨੂੰ ਰੋਕ ਸਕਦਾ। ਹੋਰ ਕੋਈ ਕਿਸਾਨਾਂ ਕੋਲੇ ਹੱਲ ਨਹੀਂ। ਜੋ ਤੁਸੀਂ ਪਿਛਲੇ ਦਿਨੀ ਧੱਕੇ ਨਾਲ ਕਬਜ਼ਾ ਕਰਿਆ ਜਿਹੜਾ ਪ੍ਰਸ਼ਾਸਨ ਨੇ ਪੁਲਿਸ ਦੀ ਡਾਂਗ ਦੇ ਨਾਲ ਤੇ ਰਾਹਾਂ ਵਾਲੇ ਕੁੱਟੇ, ਉਹ ਹਾਲ ਵੀ ਦੇਖ ਲਿਆ। ਇਹ ਤੁਹਾਡੇ ਨਾਲ ਹੋਣਾ ਹੈ। ਇਹ ਭੁੱਲ ਜਾਓ ਕਿ ਕੋਈ ਤੁਹਾਨੂੰ ਬਚਾ ਲੂਗਾ ਜਾਂ ਕੋਈ ਜਿਹਨੂੰ ਤੁਸੀਂ ਵੋਟਾਂ ਪਾ ਕੇ ਚੁਣ ਲਿਆ ਲਾਈਕ ਭਗਵੰਤ ਮਾਨ, ਉਹ ਤੁਹਾਡਾ ਬੜਾ ਹਮਦਰਦ ਹੈ। ਗੱਲਾਂ ਚੋਪੜੀਆਂ ਚੋਪੜੀਆਂ ਸਾਰੀ ਕਰਦੇ ਹੈ। ਗੱਲਾਂ ਕਰਨੀਆਂ ਤੇ ਪੰਜਾਬੀ 'ਚ ਕਹਿੰਦੇ ਕਿ ਕਹਿਣੀ ਤੇ ਕਥਨੀ 'ਚ ਬੜਾ ਅੰਤਰ ਹੁੰਦਾ, ਉਹ ਭਗਵੰਤ ਮਾਨ ਦੀ 'ਚ ਹੈਗਾ, ਉਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ। ਕੋਈ ਬੰਦਾ ਇਸ ਚੀਜ਼ ਨੂੰ ਚੈਲੰਜ ਹੀ ਨਹੀਂ ਕਰ ਸਕਦਾ। ਉਹ ਵੀ ਹੁਣ ਹੋ ਰਿਹਾ। ਇੱਕ ਪਾਸੇ ਜਿਹੜਾ ਉਸ ਵੇਲੇ ਵੀ ਤੁਸੀਂ ਦੇਖ ਲਓ ਕਿ ਸ਼ੁਭਕਰਨ ਵਾਲੇ ਮਾਮਲੇ ਦੇ ਵਿੱਚ ਜਿਹੜਾ ਉਹ ਕਿਸ ਤਰ੍ਹਾਂ ਨਾਲ ਜੋ ਸਾਰਾ ਕੁਝ ਵਾਪਰਦਾ ਰਿਹਾ। ਕਿਸਾਨ ਯੂਨੀਅਨਾਂ ਨੂੰ ਵੀ ਮੱਥਾ ਨਾਲ ਮੱਥਾ ਜੋੜ ਕੇ ਸੋਚਣ ਦੀ ਲੋੜ ਹੈ ਕੀ ਅਸੀਂ ਅਜਿਹਾ ਕਰ ਸਕਦੇ। ਹੁਣ ਇੱਕ ਵੱਡੀ ਕਿਸਾਨ ਯੂਨੀਅਨ ਹੈ, ਉਹਦੇ ਤੇ ਇਲਜ਼ਾਮ ਲੱਗਦਾ ਕਿ ਉਹਨੇ ਵਿਧਾਨ ਸਭਾ 'ਚ ਤੇ ਲੋਕ ਸਭਾ ਦੇ ਵਿੱਚ ਜਿਹੜੀ ਆਪਣੀ ਵੋਟ ਟਰਾਂਸਫਰ ਕਰਾਈ। ਹੁਣ ਇਹ ਇਲਜ਼ਾਮ ਸੱਚਾ ਕਿ ਝੂਠਾ ਤਾਂ ਅਲੱਗਾ ਗੱਲ ਹੈ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਨੂੰ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਾਇਨੇ ਰੱਖਦੀਆਂ ਨੇ। ਪਰ ਸਵਾਲ ਇਹ ਹੈ ਕਿ ਪੀੜਿਆ ਕੌਣ ਜਾਂਦਾ? ਆਮ ਕਿਸਾਨ, ਆਮ ਘਰ ਦਾ ਕਿਸਾਨ ਜਿਹੜਾ 2-4 ਕਿੱਲੇ ਵਾਲਾ ਹੈ ਤੇ ਕਰਜ਼ਾ ਲੈ ਕੇ ਆਪਣਾ ਡੰਗ ਟਪਾ ਰਿਹਾ ਤੇ ਉਹਨੂੰ ਆਸ ਹੈ ਕਿ ਮੈਨੂੰ ਕੁਝ ਰਾਹਤ ਮਿਲੂਗੀ, ਉਹੀ ਹੈ, ਹੋਰ ਤਾਂ ਕੋਈ ਨਹੀਂ। ਤੇ ਜੇ ਅਸੀਂ ਉਹਦੇ ਡਾਂਗਾ ਪਵਾਈ ਜਾਣੀਆਂ ਨੇ ਤੇ ਅਸੀਂ ਯੋਜਨਾ ਤਰੀਕੇ ਨਾਲ ਬਣਾਉਣੀ ਨਹੀਂ। ਅੱਜ ਵੀ ਬਠਿੰਡੇ 'ਚ ਕਿਸਾਨ ਬੀਬੀਆਂ ਨੂੰ ਵੀ ਚੱਕ ਲਿਆ ਗਿਆ ਤੇ ਕਿਸਾਨਾਂ ਨੂੰ ਵੀ ਚੱਕ ਲਿਆ ਗਿਆ। ਰਾਹ 'ਚ ਪੁਲਿਸ ਨੇ ਖਨੌਰੀ ਜਾਂਦੇ ਰਾਹ 'ਚੋਂ ਘੇਰ ਲਏ। ਇੱਕ ਸਮੇਂ ਪੰਜਾਬ ਪੁਲਿਸ ਉੱਥੇ ਤੱਕ ਛੱਡ ਕੇ ਆਉਂਦੀ ਸੀ। ਹੁਣ ਸਵਾਲ ਇਹ ਹੈ ਕਿ ਇਹਦੇ ਪਿੱਛੇ ਕੌਣ ਸਿਆਸਤ ਕਰ ਰਿਹਾ? ਕੀ ਕਿਸਾਨ ਜਥੇਬੰਦੀਆਂ ਸਿਆਸਤ ਦਾ ਹਿੱਸਾ ਨੇ ਜਾਂ ਸ਼ਿਕਾਰ ਨੇ? ਕੀ ਭਗਵੰਤ ਮਾਨ ਆਪਣੀ ਲੋੜ ਦੇ ਹਿਸਾਬ ਦੇ ਨਾਲ ਕਿਸਾਨੀ ਅੰਦੋਲਨ ਨੂੰ ਵਰਤਣ ਦੀ ਕੋਸ਼ਿਸ਼ ਕਰ ਰਿਹਾ ਹੈ? ਹੁਣ ਸ਼ੰਭੂ ਬਾਰਡਰ ਕਹਿੰਦੇ ਅਸੀਂ ਖੋਲ ਦਾਂਗੇ, ਟਰੈਕਟਰ ਟਰਾਲੀਆਂ ਤੋਂ ਬਿਨਾਂ ਚਲੇ ਜਾਣ। ਹੁਣ ਟਰੈਕਟਰ ਟਰਾਲੀਆਂ ਤੋਂ ਬਿਨਾਂ ਉਹ ਕਾਹਦੇ ਤੇ ਜਾਣਗੇ? ਟਰੈਕਟਰ ਟਰਾਲੀਆਂ ਤੋਂ ਬਿਨਾਂ ਕਾਹਦੇ ਤੇ ਜਾਣਗੇ? ਕਿੱਥੇ ਰਹਿਣਗੇ? ਕੀ ਹਰਿਆਣਾ ਸਰਕਾਰ ਪ੍ਰਬੰਧ ਕਰੂਗੀ? ਕੀ ਪੰਜਾਬ ਸਰਕਾਰ ਰਹਿਣ ਦਾ ਪ੍ਰਬੰਧ ਕਰੂਗੀ? ਚਲੋ ਲੰਗਰ ਤਾਂ ਪੰਜਾਬੀਆਂ ਦੇ, ਸਿੱਖਾਂ ਦੇ ਹਮੇਸ਼ਾ ਹੀ ਜਿਹੜਾ ਚੱਲਦੇ ਰਹੇ ਨੇ, ਲੋਹ ਲੰਗਰ ਤਾਂ ਤਪਦੇ ਰਹਿਣੇ ਨੇ, ਉਹਦੇ ਲਹਿਦਾ ਗੱਲ ਹੈ। ਬਾਕੀ ਜਿਹੜੀਆਂ ਸੁੱਖ ਸਹੂਲਤਾਵਾਂ ਨੇ ਰਹਿਣ ਦੀ, ਅੱਗੇ ਠੰਡ ਦਾ ਮੌਸਮ ਹੈ, ਕੀ ਹੋਣਾ, ਇਹ ਸਾਰੀਆਂ ਚੀਜ਼ਾਂ ਨੇ। 6 ਤਰੀਕ ਦਾ ਐਲਾਨ ਕੀਤਾ ਹੋਇਆ ਇਹਨਾਂ ਨੇ। ਕੋਈ ਵੀ ਚੀਜ਼ ਸਿਆਸੀ ਗੈਰ ਸਿਆਸੀ ਨਹੀਂ ਹੋ ਸਕਦੀ। ਜਗਜੀਤ ਸਿੰਘ ਡੱਲੇਵਾਲ ਜਿਹੜਾ ਇਹ ਡਫਲੀ ਕੁੱਟਦੇ ਨੇ, ਇਹ ਸਭ ਤੋਂ ਵੱਡਾ ਧੋਖਾ ਜਗਜੀਤ ਡੱਲੇਵਾਲ ਖੁਦ ਨੂੰ ਤਾਂ ਨਹੀਂ ਸ਼ਾਇਦ ਦੇ ਰਹੇ ਹੋਣੇ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ, ਤੇ ਆਪਣੇ ਜਿਹੜੇ ਕਾਰਕੁਨ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਦੇ ਰਹੇ ਨੇ। ਸਿਆਸੀ ਗੈਰ ਸਿਆਸੀ ਚੀਜ਼ ਇਸ ਦੁਨੀਆ ਤੇ ਕੋਈ ਨਹੀਂ।
ਗੈਰ ਸਿਆਸੀ ਇਸ ਦੁਨੀਆ ਦੇ ਉੱਤੇ ਕੋਈ ਵੀ ਚੀਜ਼ ਨਹੀਂ। ਇਹ ਹੋ ਸਕਦਾ ਕਿ ਚੰਗੀ ਸਿਆਸਤ ਹੋ ਰਹੀ ਹੈ ਕਿ ਮਾੜੀ ਹੋ ਰਹੀ ਹੈ। ਜਿਵੇਂ ਬੰਦੇ ਦੀ ਹੋਂਦ ਹੈ ਨਾ, ਉਵੇਂ ਸਿਆਸਤ ਦੀ ਹੋਂਦ ਹੈ। ਬੰਦਾ ਚੰਗਾ ਹੋ ਸਕਦਾ ਜਾਂ ਮਾੜਾ ਹੋ ਸਕਦਾ, ਜਾਂ ਦਰਮਿਆਨਾ ਵੀ ਹੁੰਦੇ ਆ ਕਈ ਵੀ ਦੋਨੇ ਪਾਸੇ ਚੱਲ ਜਾਂਦੇ। ਤਾਂ ਉਸ ਹਾਲਾਤਾਂ ਦੇ ਅੰਦਰ ਗੈਰ ਸਿਆਸੀ ਕਹਿਣਾ ਆਪਣੇ ਆਪ ਨੂੰ ਤੇ ਲੋਕਾਂ ਨੂੰ ਇਹ ਭਰਮ ਭੁਲੇਖੇ 'ਚ ਰੱਖਣਾ ਜਗਜੀਤ ਡੱਲੇਵਾਲ ਦੀ ਵੱਡੀ ਜਿਹੜੀ ਨਾਕਾਮੀ ਕਹਿ ਸਕਦੇ ਇਸ ਸਮੇਂ ਤੱਕ ਸਾਬਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਫਿਰ ਗੈਰ ਸਿਆਸੀ ਦਾ ਤਾਂ ਫਿਰ ਨਤੀਜਾ ਤੁਹਾਡੇ ਸਾਹਮਣੇ ਆ, ਸਾਲ ਤੋਂ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਡਟੇ। ਸਾਡੀ ਹਮੇਸ਼ਾ ਹੀ ਹਮਦਰਦੀ ਹੈ ਇਸ ਧਰਤੀ ਦੇ ਵਿੱਚ ਦੁੱਖਾਂ ਤਕਲੀਫਾਂ ਸਹਿ ਕੇ ਅੰਨ ਪੈਦਾ ਕਰਨ ਵਾਲੇ ਕਿਸਾਨ, ਦੁੱਖਾਂ ਤਕਲੀਫਾਂ ਸਹਿ ਕੇ ਮਜ਼ਦੂਰੀ ਕਰਨ ਵਾਲੇ ਮਜ਼ਦੂਰ, 2-2 ਰੁਪਏ 3-3 ਰੁਪਏ ਦੇ ਉੱਤੇ ਮਾਰਜਨ ਤੇ ਦੁਕਾਨਦਾਰ ਜਿਹੜਾ ਸੌਦਾ ਵੇਚਦਾ ਹੈ, ਉਹਦੇ ਨਾਲ ਜਿਸ ਨੂੰ ਕਾਰਪੋਰੇਟ ਹੜੱਪਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਕਾਰਪੋਰੇਟ ਦਾ, ਨਿਗਮੀ ਘਰਾਣਿਆਂ ਦਾ ਹਮਲਾ ਤਾਂ ਸਾਰਿਆਂ ਤੇ ਹੈ, ਨਾ ਤਾਂ ਉਹ ਇਕੱਲੇ ਕਿਸਾਨਾਂ ਤੇ ਹੈ, ਉਹ ਛੋਟੇ ਦੁਕਾਨਦਾਰ ਤੇ ਵੀ ਹੈ, ਉਹ ਆੜ੍ਹਤੀਏ ਤੇ ਵੀ ਹੈ, ਉਹ ਮਜ਼ਦੂਰ ਤੇ ਤਾਂ ਚਲੋ ਹੈ ਹੀ ਹੈ। ਹਾਲਾਂਕਿ ਮਜ਼ਦੂਰ ਦੀ ਕੋਈ ਬਹੁਤੀ ਪੁੱਛਗਿੱਛ ਹੈ ਨਹੀਂ, ਉਹਦੇ ਵਿੱਚ ਮਜ਼ਦੂਰਾਂ ਦੀਆਂ ਆਪਣੀਆਂ ਵੀ ਕੁਝ ਕਮੀਆਂ ਨੇ, ਉਹਨਾਂ ਦੀਆਂ ਜਥੇਬੰਦੀਆਂ ਦਾ ਉਸ ਤਰੀਕੇ ਨਾਲ ਕੰਮ ਨਾ ਕਰਨਾ ਤੇ ਸਾਧਨਾਂ ਦੀ ਘਾਟ ਵੀ ਬਹੁਤ ਚੀਜ਼ਾਂ ਨੇ। ਪਰ ਕੁੱਲ ਮਿਲਾ ਕੇ ਲੱਗਦਾ ਇੰਜ ਹੈ ਕਿ ਅੱਜ ਦੀ ਘੜੀ ਭਗਵੰਤ ਮਾਨ ਇਸ ਅੰਦੋਲਨ ਨੂੰ ਆਪਣੇ ਹਿਸਾਬ ਦੇ ਨਾਲ ਵਰਤਣ ਦੀ ਹਮੇਸ਼ਾ ਉਹਨੇ ਕੋਸ਼ਿਸ਼ ਕੀਤੀ, ਉਸ ਤੋਂ ਪਹਿਲਾਂ ਵੀ ਤੇ ਅੱਜ ਵੀ। ਪਿਛਲੇ ਸਾਲ ਇਹੀ ਪੁਲਿਸ ਛੱਡ ਕੇ ਆਉਂਦੀ ਸੀ, ਅੱਜ ਇਹੀ ਪੁਲਿਸ ਗ੍ਰਿਫਤਾਰ ਕਰ ਰਹੀ ਹੈ। ਇਹ ਮਾਜਰਾ ਕਿੱਧਰ ਜਾਂਦਾ? ਜਗਜੀਤ ਡੱਲੇਵਾਲ ਨਾਲ ਉਹਨਾਂ ਦੀ ਜਥੇਬੰਦੀ ਦੇ ਆਗੂਆਂ ਨੂੰ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਬਾਕੀ ਆਗੂਆਂ ਨੂੰ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਜੇ ਜਗਜੀਤ ਡੱਲੇਵਾਲ ਮਰਨ ਵਰਤ ਰੱਖਦੇ ਸੀ ਉੱਥੇ, ਤਾਂ ਇਹਦੇ ਨਾਲ ਪੰਜਾਬ ਸਰਕਾਰ ਨੂੰ ਕੀ ਹੋ ਚੱਲਿਆ ਸੀ? ਪੰਜਾਬ 'ਚ ਤਾਂ ਕੋਈ ਅਮਨ ਕਾਨੂੰਨ ਦੀ ਸਥਿਤੀ ਕਿਸਾਨਾਂ ਨੇ ਕਦੇ ਵੀ ਨਹੀਂ ਵਿਗਾੜੀ। ਇਹਦੇ ਜਵਾਬ ਤਾਂ ਹੁਣ ਲੋਕਾਂ ਨੂੰ ਪੁੱਛਣੇ ਚਾਹੀਦੇ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ, ਵਿਧਾਇਕਾਂ ਤੇ ਮੁੱਖ ਮੰਤਰੀ ਤੋਂ ਕਿ ਅਜਿਹਾ ਕਿਉਂ ਹੋਇਆ। ਬਾਕੀ ਤੁਹਾਡੀ ਕਚਹਿਰੀ 'ਚ ਸਵਾਲ ਦਿੱਤੇ ਹੈ, ਤੁਸੀਂ ਆਪ ਵੀ ਸੋਚ ਕੇ ਦੇਖਿਓ ਤੇ ਇਹਨਾਂ ਦੇ ਉੱਤਰ ਲੱਭਣ ਤੇ ਤਲਾਸ਼ਣ ਦੀ ਕੋਸ਼ਿਸ਼ ਕਰਿਓ ਕਿ ਵਾਕਈ ਐਵੇਂ ਹੈ ਜਾਂ ਫਿਰ ਅੰਦਰ ਖਾਤੇ ਕੁਛ ਨਾ ਕੁਛ ਚੱਲ ਰਿਹਾ ਆ।